ਬੋਰੀਆਂ 'ਚ ਪੈਕ ਕਰਨਾ, ਬੋਰੀਆਂ 'ਚ ਕਰ ਸਕਦੇ ਹੋ। ਜੇ ਡਾਇਰੈਕਟ ਟਰਾਲੀ ਵਿੱਚ ਲੋਡ ਕਰਨਾ ਚਾਹੁੰਦੇ ਹੋ ਤਾਂ ਟਰਾਲੀ ਵਿੱਚ ਲੋਡ ਕਰ ਸਕਦੇ ਹੋ।
ਠੀਕ ਹੈ ਜੀ।
25 ਲੱਖ ਰੁਪਈਆ ਵੀਰ ਜੀ ਇਹਦਾ ਰੇਟ ਹੈ ਜੀ।
ਠੀਕ ਹੈ ਜੀ।
ਔਰ 90% ਇਹਦੇ ਉੱਤੇ ਲੋਨ ਹੋਏਗਾ ਜੀ।
ਅੱਛਾ ਜੀ।
ਸਰਕਾਰੀ ਬੈਂਕ ਦਾ ਹੋਏਗਾ ਜੀ।
ਤੇ ਕਿੰਨੇ ਕਿੰਨੇ HP ਦੇ ਟਰੈਕਟਰ ਤੇ ਚੱਲ ਜੇਗੀ?
ਕੰਬਾਈਨ ਰੇਟ ਤੇ ਜੀ। ਟਰੈਕਟਰ ਨੂੰ ਚਾਹੀਦਾ ਜੀ 50 ਪਲੱਸ।
50 ਪਲੱਸ।
ਹਾਂਜੀ, 55 ਤੇ ਵੀ ਚੱਲੇਗਾ ਜੀ।
ਠੀਕ ਹੈ ਜੀ।
ਔਰ 60 ਤੇ ਵੀ ਚੱਲੇਗਾ ਜੀ।
60 ਤੇ ਵੀ ਚੱਲੇਗੀ।
ਹਾਂਜੀ, ਹਾਂ।
ਤੇ ਇਸ ਤੋਂ ਇਲਾਵਾ ਲੋਨ ਵਗੈਰਾ?
ਲੋਨ ਸਰਕਾਰੀ ਬੈਂਕ ਦਾ ਲੋਨ ਹੋਏਗਾ ਜੀ, ਕੋਈ ਦਿੱਕਤ ਨਹੀਂ ਹੈ। ਬਾਕੀ ਜੇ ਤੁਸੀਂ ਅੱਜ ਤੇ ਕੱਲ੍ਹ ਨੂੰ ਬੁੱਕ ਕਰਾਉਂਦੇ ਹੋ, ਕਿਉਂਕਿ ਮੇਲੇ ਵਿੱਚ ਖੜੇ ਆ, ਤਾਂ ਕੁਝ ਡਿਸਕਾਊਂਟ ਕਰ ਲਾਂਗੇ ਉਹ ਮੌਕੇ ਤੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 98140 ਜੀ।
ਹਾਂਜੀ।
44049 ਜੀ।
ਅੱਛਾ ਜੀ, ਇਹ ਆਪਣੀ ਇਕੱਲੀ ਪ੍ਰੀਤ ਵਾਲਿਆਂ ਨੇ ਹਜੇ ਤੱਕ ਮੰਨ ਕੇ ਚੱਲੋ?
ਇਹ ਆਪਣੀ ਪ੍ਰੀਤ ਵਾਲਿਆਂ ਨੇ ਹੀ ਬਣਾਈ ਆ।
ਠੀਕ ਹੈ ਜੀ।
ਇਸ ਤੋਂ ਪਹਿਲਾਂ ਆਪਣੇ ਕੋਈ ਇੱਕ ਦੋ ਆਈਆਂ ਸੀ ਜਾਪਾਨ ਦੀਆਂ, ਲੇਕਿਨ ਉਹ ਮਹਿੰਗੀਆਂ, ਕਾਸਟਲੀ ਸੀ, 1.5-1.5 ਕਰੋੜ ਦੀਆਂ, ਤੇ ਉਹ ਚੱਲੀਆਂ ਨਹੀਂ ਸੀ।
ਅੱਛਾ ਜੀ, ਇਹ ਆ ਪਾਰਟਸ ਵਗੈਰਾ ਇਹਦੇ ਦੱਸੋਗੇ ਕੁਝ?
ਪਾਰਟਸ ਇਹਦੇ ਆਰਾਮ ਤੇ, ਇਹਦੇ ਵਿੱਚ ਤੇਲ ਹੈ ਜੀ 180 ਲੀਟਰ। ਇਹ ਆਪਣੇ ਜੀ
ਹਾਂਜੀ।
ਆਪਣੀ ਕੰਟਰੀ ਵਿੱਚ ਪਹਿਲੀ ਵਾਰ ਆ ਜੀ ਪ੍ਰੀਤ ਨੇ ਮਸ਼ੀਨ ਤਿਆਰ ਕੀਤੀ ਜੀ। ਇਹ ਜਰਮਨ ਮੇਡ ਹੈ ਜੀ, ਜਰਮਨ ਤੋਂ ਮਟੀਰੀਅਲ ਮੰਗਾਇਆ ਸਾਰਾ, ਕਨਵੇਅਰ ਵਗੈਰਾ ਜੀ।
ਹਾਂਜੀ।
ਔਰ ਇਹ ਆਲੂ ਪੱਟੇਗੀ, ਪੱਟ ਕੇ ਸਾਫ਼ ਕਰਦੀ ਹੈ ਜੀ।
ਠੀਕ ਹੈ ਜੀ।
ਸਾਫ਼ ਕਰਨ ਤੋਂ ਬਾਅਦ ਤੁਸੀਂ ਇਹਨੂੰ ਡਾਇਰੈਕਟ ਬੋਰੀਆਂ 'ਚ ਪੈਕ ਕਰਨਾ, ਬੋਰੀਆਂ 'ਚ ਕਰ ਸਕਦੇ ਹੋ। ਜੇ ਡਾਇਰੈਕਟ ਟਰਾਲੀ ਵਿੱਚ ਲੋਡ ਕਰਨਾ ਚਾਹੋ, ਦਿੱਕਤ ਨਹੀਂ ਹੈ। ਬਾਕੀ ਜੇ ਤੁਸੀਂ ਅੱਜ ਤੇ ਕੱਲ੍ਹ ਨੂੰ ਬੁੱਕ ਕਰਾਉਂਦੇ ਹੋ, ਕਿਉਂਕਿ ਮੇਲੇ ਵਿੱਚ ਖੜੇ ਆ, ਤਾਂ ਕੁਝ ਡਿਸਕਾਊਂਟ ਕਰ ਲਾਂਗੇ ਉਹ ਮੌਕੇ ਤੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 98140 ਜੀ।
ਹਾਂਜੀ।
44049 ਜੀ।
ਅੱਛਾ ਜੀ, ਇਹ ਆਪਣੀ ਇਕੱਲੀ ਪ੍ਰੀਤ ਵਾਲਿਆਂ ਨੇ ਹਜੇ ਤੱਕ ਮੰਨ ਕੇ ਚੱਲੋ?
ਇਹ ਆਪਣੀ ਪ੍ਰੀਤ ਵਾਲਿਆਂ ਨੇ ਹੀ ਬਣਾਈ ਆ।
ਠੀਕ ਹੈ ਜੀ।
ਇਸ ਤੋਂ ਪਹਿਲਾਂ ਆਪਣੇ ਕੋਈ ਇੱਕ ਦੋ ਆਈਆਂ ਸੀ ਜਾਪਾਨ ਦੀਆਂ, ਲੇਕਿਨ ਉਹ ਮਹਿੰਗੀਆਂ, ਕਾਸਟਲੀ ਸੀ, 1.5-1.5 ਕਰੋੜ ਦੀਆਂ, ਤੇ ਉਹ ਚੱਲੀਆਂ ਨਹੀਂ ਸੀ।
ਅੱਛਾ ਜੀ, ਇਹ ਆ ਪਾਰਟਸ ਵਗੈਰਾ ਇਹਦੇ ਦੱਸੋਗੇ ਕੁਝ?
ਪਾਰਟਸ ਇਹਦੇ ਆਰਾਮ ਤੇ, ਇਹਦੇ ਵਿੱਚ ਤੇਲ ਹੈ ਜੀ 180 ਲੀਟਰ ਨੀਚੇ ਜੀ।
ਅੱਛਾ ਜੀ।
ਸਾਰਾ ਹਾਈਡ੍ਰੋਲਿਕ ਹੈ ਜੀ, ਸੈਂਸਰ ਲੱਗੇ ਹੋਏ ਨੇ ਜੀ। ਇਹ ਕੂਲਿੰਗ ਵਾਸਤੇ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਤੁਸੀਂ ਇਹਦੇ ਆਪਣੇ ਐਡਜਸਟਮੈਂਟ ਜਿਹੜੀ ਆ, ਟਰੈਕਟਰ ਤੇ ਬੈਠਾ ਬੰਦਾ ਕਰ ਸਕਦਾ ਆ।
ਠੀਕ ਹੈ।
ਜਿਹੜੇ ਟਾਇਰ ਵਗੈਰਾ ਘੁੰਮਣੇ ਆ, ਹੋਰ ਕੋਈ ਲਿਫਟਿੰਗ ਕਰਨੀ ਆ, ਉੱਪਰ ਥੱਲੇ ਕਰਨਾ ਆ, ਉਹ ਸਾਰਾ ਸੈਂਸਰ ਲੱਗੇ ਹੋਏ ਆ ਟਾਇਰ ਤੇ, ਉੱਥੇ ਡਰਾਈਵਿੰਗ ਸੀਟ ਤੇ ਬੈਠਾ ਬੈਠਾ ਬੰਦਾ ਕਰ ਸਕਦਾ।
ਹਾਂਜੀ। ਠੀਕ ਹੈ ਜੀ।
ਔਰ ਦੋ ਪਰਸਨ ਚਾਹੀਦੇ ਆ ਇੱਥੇ, ਕਿਉਂਕਿ ਕੋਈ ਵੇਸਟ ਮਟੀਰੀਅਲ ਡਲਾ ਵਗੈਰਾ ਆਉਂਦਾ ਤਾਂ ਉਹ ਬੰਦਾ ਨਿਕਾਲ ਸਕਦਾ ਬਾਹਰ।
ਠੀਕ ਹੈ ਜੀ। ਬਾਕੀ ਤੇ ਇਸ ਤੋਂ ਇਲਾਵਾ ਕਿੰਨੇ ਬੰਦਾ ਤੁਸੀਂ ਮੈਨੂੰ ਦੱਸ ਰਹੇ ਸੀ ਇਕੱਲਾ ਕੰਮ ਕਰ ਲੇਗੀ?
50 ਬੰਦਿਆਂ ਦਾ ਕੰਮ ਇਕੱਲੀ ਮਸ਼ੀਨ ਕਰਦੀ ਆ ਜੀ।
ਮੰਨ ਕੇ ਪੈਕ ਤੱਕ ਕਰ ਦਿੰਦੀ ਹੈ ਨਾ?
ਬਿਲਕੁਲ।
ਗੱਟਿਆਂ 'ਚ ਪੈਕ ਹੋ ਜਾਂਦੀ।
ਬਿਲਕੁਲ ਜੀ, ਬਿਲਕੁਲ।
ਵੀ ਜਿਹੜੇ ਥੱਲੋਂ ਪੱਟ ਕੇ ਸਾਫ਼ ਕਰਕੇ।
ਤੁਸੀਂ ਬੋਰੀ 'ਚ ਪੈਕ ਕਰਨਾ, ਬੋਰੀ 'ਚ ਹੋ ਜਾਏਗਾ ਜੀ।
ਹਾਂਜੀ।
ਜੇ ਟਰਾਲੀ 'ਚ ਲੋਡ ਕਰਨਾ ਚਾਹੁੰਦੇ ਹੋ ਤਾਂ ਟਰਾਲੀ ਵਿੱਚ ਹੋ ਜਾਏਗਾ।
ਟਰਾਲੀ 'ਚ ਹੋ ਜਾਏਗਾ ਜੀ।
ਯਾਨੀ ਕਿ 50 ਪਰਸਨ ਦਾ ਕੰਮ ਇਕੱਲੀ ਮਸ਼ੀਨ ਕਰੇਗੀ।
ਠੀਕ ਹੈ ਜੀ, 50 ਬੰਦਿਆਂ ਦਾ ਇਕੱਲੀ ਮਸ਼ੀਨ ਕਰੇਗੀ।
ਹੁਣ ਮੇਲਾ ਚੱਲ ਰਿਹਾ ਜੀ, 2 ਦਿਨ ਮੇਲੇ ਦੇ ਵਿੱਚ ਆ।
ਹਾਂਜੀ।
ਤੇ ਕੁਝ ਡਿਸਕਾਊਂਟ ਹੋ ਜਾਏਗਾ, ਉਹ ਔਨ the spot ਹੈ ਜੀ।
ਠੀਕ ਹੈ ਜੀ, ਉਹ ਔਨ the spot ਹੈ।
ਹਾਂਜੀ ਸਰ।
ਤੇ ਧੰਨਵਾਦ ਵੀਰ ਜੀ।
Okay sir, thank you.
ਉਹ ਫੋਨ ਮੇਰੇ ਕੋਲ।